ਤਖ਼ਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਸਮਾਗਮ ਨੇ ਜਿਹੜੇ ਕਰਾਉਣ ਦਾ ਜੋ ਘਪਲਾ ਹੋਇਆ ਸੀ, ਉਹ ਮਾਮਲਾ ਜਿਹੜਾ ਗਰਮਾਉਂਦਾ ਜਾ ਰਿਹਾ ਹੈ ਤੇ ਇਸ ਮਾਮਲੇ ਸੰਬੰਧੀ ਸ੍ਰੀ ਹਜੂਰ ਸਾਹਿਬ ਦੇ ਸਾਬਕਾ ਸੀਈਓ ਡੀਪੀ ਸਿੰਘ ਅਤੇ ਹੋਰ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਘਪਲੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਦੱਸ ਦਈਏ ਕਿ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੇ ਘਪਲੇ ਦੇ ਵਿੱਚ 4 ਵਿਅਕਤੀਆਂ ਦੇ ਖਿਲਾਫ ਜੁਲਾਈ ਮਹੀਨੇ ਦੇ ਵਿੱਚ ਕੇਸ ਹੈ ਜਿਹੜਾ ਦਰਜ ਕੀਤਾ ਗਿਆ ਸੀ ਅਤੇ ਇਸ ਕੇਸ ਦੀ ਸੁਣਵਾਈ ਹੈ ਜਿਹੜੀ ਸੋਮਵਾਰ ਨੂੰ ਅਦਾਲਤ ਦੇ ਵਿੱਚ ਹੋਣੀ ਹੈ। ਤੇ ਇਸ ਮਾਮਲੇ ਸੰਬੰਧੀ ਸ੍ਰੀ ਹਜੂਰ ਸਾਹਿਬ ਦੇ ਸਾਬਕਾ ਸੀਈਓ ਡੀਪੀ ਸਿੰਘ ਨੇ ANB news ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਇਸ ਘਪਲੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਤਖਤ ਸ੍ਰੀ ਹਜੂਰ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਨੂੰ ਬੁਕਿੰਗ ਕਰਾਉਣਾ ਔਰ ਉਹਦੀ ਜਿਹੜੀ ਭੇਟਾ ਹੈ, ਉਹਦੇ ਘੁਟਾਲੇ ਦੀ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਇਹ ਮਾਮਲਾ 2016 ਤੋਂ ਲੈ ਕੇ 2019 ਦੇ ਵਿੱਚ ਇਹ ਘੁਟਾਲਾ ਜਿਹੜਾ ਹੋਇਆ ਸੀ, ਕਰੀਬ 36 ਲੱਖ ਦੇ ਕਰੀਬ ਇਹ ਘੁਟਾਲਾ ਜਿਹੜਾ ਸਾਹਮਣੇ ਆਇਆ ਸੀ, ਪਰ ਹੁਣ 16 ਜੁਲਾਈ ਨੂੰ ਇੱਕ FIR ਜਿਹੜੀ ਹੈ ਉਹ ਦਰਜ ਹੋ ਗਈ ਹੈ। ਔਰ ਇਸ ਪੂਰੇ ਮਾਮਲੇ ਤੇ ਮੇਰੇ ਨਾਲ ਗੱਲ ਕਰਨ ਲਈ ਮੌਜੂਦ ਨੇ ਸਰਦਾਰ ਡੀਪੀ ਸਿੰਘ, ਜਿਹੜੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ ਐਜ਼ ਸੀਓ ਕੰਮ ਕਰ ਚੁੱਕੇ ਨੇ, ਉਹ ਇਸ ਟਾਈਮ ਰਿਟਾਇਰ ਨੇ। ਉਹਨਾਂ ਨਾਲ ਗੱਲ ਕਰਦੇ। ਸਿੰਘ ਸਾਹਿਬ, ਅੱਜ ਪ੍ਰੈਸ ਕਾਨਫਰੰਸ ਤੁਸੀਂ ਕਰ ਰਹੇ ਹੋ, 16 ਜੁਲਾਈ ਨੂੰ ਕੇਸ ਦਰਜ ਹੁੰਦਾ ਹੈ, ਸੋਮਵਾਰ ਯਾਨੀ 5 ਅਗਸਤ ਨੂੰ ਉਹਦੀ ਹੀਅਰਿੰਗ ਹੋਏਗੀ। ਲੇਕਿਨ ਇਹ ਮਾਮਲਾ ਜਿਹੜਾ ਹੈ, ਪਹਿਲਾਂ ਤਾਂ ਇਹ ਸਮਝਣਾ ਚਾਹਾਂਗੇ ਕਿ ਮਾਮਲਾ ਹੈ ਕੀ?
ਮੁਰਾਦਮੰਦ ਜੋ ਹਨ, ਜਿਨ੍ਹਾਂ ਆਪਣੀ ਸ਼ਰਧਾ ਪੂਰੀ ਕਰਨ ਲਈ, ਅਰਦਾਸ ਕਰਨ ਲਈ, ਕਈਆਂ ਦੀ ਸ਼ਰਧਾ ਹੁੰਦੀ ਕਿ ਅਖੰਡ ਪਾਠ ਸਾਹਿਬ ਰੱਖਿਆ ਜਾਏ। ਉਹ ਅਖੰਡ ਪਾਠ ਸਾਹਿਬ ਬੁੱਕ ਕਰਵਾਇਆ ਜਾਂਦਾ ਉੱਥੇ ਆਫਿਸ ਦੇ ਵਿੱਚ ਜੀ। ਉਹ ਆਫਿਸ ਦੇ ਅਖੰਡ ਪਾਠ ਸਾਹਿਬ ਬੁੱਕ ਕਰਕੇ ਜੋ ਭੇਟਾ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਫਿਰ ਟਾਈਮ ਦਿੱਤਾ ਜਾਂਦਾ ਵੀ ਇਹ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਜੀ। ਉਸ ਦਿਨ ਉਹ ਨਿਰਧਾਰਤ ਡੇਟ ਤੇ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਹੈ। ਤੀਜੇ ਦਿਨ ਭੋਗ ਪੈਣ ਉਪਰੰਤ, ਜੋ ਅਰਦਾਸ ਤੋਂ ਉਪਰੰਤ ਹੁਕਮਨਾਮਾ ਆਉਂਦਾ ਹੈ, ਉਹ ਹੁਕਮਨਾਮਾ ਮੁਰਾਦਮੰਦ ਨੂੰ ਭੇਜਿਆ ਜਾਂਦਾ ਹੈ।
ਇੱਥੇ ਘੁਟਾਲਾ ਕਿਵੇਂ ਤੁਸੀਂ ਸਮਝਦੇ ਹੋ, ਘੁਟਾਲਾ ਕਿਵੇਂ ਹੋ ਗਿਆ? ਭੇਟਾ ਜਮ੍ਹਾਂ ਹੋ ਗਈ, ਰਸੀਦ ਕੱਟੀ ਗਈ, ਅਖੰਡ ਪਾਠ ਸਾਹਿਬ ਦੇ ਭੋਗ ਹੋ ਗਏ, ਤਿੰਨਾਂ ਦਿਨਾਂ ਬਾਅਦ ਭੋਗ ਪੈ ਗਏ, ਫਿਰ ਹੁਕਮਨਾਮਾ ਜਿਹੜਾ ਉਹ ਦੇ ਦਿੱਤਾ। ਘੁਟਾਲਾ ਹੋਇਆ ਕਿਵੇਂ ਤੁਹਾਡੇ ਮੁਤਾਬਕ?
ਇਹ ਜਾਲੀ, ਬੋਗਸ ਜੋ ਜਿੰਨੇ ਪੇਪਰ ਬਣ ਗਏ, ਬੁਕਿੰਗ ਜਾਲੀ ਹੋ ਕੇ ਪੈਸੇ ਡਾਇਰੈਕਟ ਆਪ ਲੈ ਲਿੱਤੇ ਗਏ ਤੇ ਉਸ ਤੋਂ ਬਾਅਦ ਉਹਨਾਂ ਦੀ ਪੇਮੈਂਟ ਉੱਥੋਂ ਵਿਡਰਾ ਕੀਤੀ ਗਈ।
ਪਰ ਜਦੋਂ ਇਹ ਮਾਮਲਾ ਉੱਠਿਆ, ਉਹਦੀ ਇਨਕੁਆਇਰੀ ਵੀ ਹੋਈ 2020 ਚ, ਤੁਸੀਂ ਕਹਿੰਦੇ ਇਨਕੁਆਇਰੀ 'ਚ ਚਾਰ ਬੰਦੇ ਕਿਹੜੇ ਸਨ ਉਹ ਜਿਹੜੇ ਫੜੇ ਗਏ, ਕਾਬੂ ਆਏ ਸਨ, ਪਰ ਉਹਨਾਂ ਨੂੰ ਜਾਲੀ ਕਿਆ ਰਸੀਦਾਂ ਬਰਾਮਦ ਹੋਈਆਂ ਸੀ ਉਹਨਾਂ ਕੋਲੋਂ?
ਨਹੀਂ, ਉਹ ਤੇ ਇਨਕੁਆਇਰੀ ਆਫੀਸਰ ਨੇ ਇਹ ਰਿਪੋਰਟ ਮੇਰੇ ਨੋਟਿਸ ਇਸ ਟਾਈਮ ਨਹੀਂ ਹੈਗੀ ਜਾਂ ਨਹੀਂ। ਗੁਰਸਾਗਰ ਸਿੰਘ ਜੋ ਉੱਥੋਂ ਦੇ ਪਹਿਲੇ ਰਿਟਾਇਰਡ ਅਕਾਊਂਟੈਂਟ, ਉਹਨਾਂ ਨੂੰ ਵੱਲੋਂ ਕਰਵਾਈ ਗਈ ਹੈ। ਉਹਨਾਂ ਨੇ ਰਿਪੋਰਟ ਆਪਣੀ ਸਬਮਿਟ ਕੀਤੀ। ਉਹਦੇ ਮੁਤਾਬਕ ਜਾਲੀ ਬੋਗਸ ਹੈ, ਜੋ ਡਿਊਟੀਆਂ ਲਗਾ ਕੇ ਜੋ ਡਾਕੂਮੈਂਟਸ ਹੈ ਪੂਰੇ ਕੀਤੇ ਗਏ ਬੋਗਸ, ਤੇ ਉਹਦਾ ਭੁਗਤਾਨ ਉੱਥੋਂ ਕਰਵਾਇਆ ਗਿਆ।
ਪਰ ਜੇ ਗੱਲ ਕੀਤੀ ਜਾਵੇ, ਕਿੰਨੇ ਕੁ ਅਖੰਡ ਪਾਠ ਸਾਹਿਬ ਜਿਹੜੇ ਨੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਤੇ ਹੁੰਦੇ ਨੇ ਸਾਲਾਨਾ ਜਾਂ ਮਹੀਨੇ ਦੇ ਵਿੱਚ, ਔਰ ਜਿਹੜਾ ਹੈ ਟੋਟਲ ਅਮਾਉਂਟ ਜਿਹੜੀ ਗੁਰਸਾਗਰ ਸਾਹਿਬ, ਸਾਗਰ ਸਿੰਘ ਨੇ ਜਿਹੜੀ ਕੱਢੀ, ਉਹ ਕਿੰਨੀ ਕੁ ਹੈਗੀ ਸੀ?
ਦੇਖੋ ਜੀ, 40,000 ਤੋਂ ਉੱਤੇ ਅਖੰਡ ਪਾਠ ਸਾਹਿਬ ਉੱਥੇ ਪੈਂਡਿੰਗ ਚੱਲ ਰਹੇ ਹਨ ਤੇ ਗੁਰਸਾਗਰ ਸਿੰਘ ਦੀ ਰਿਪੋਰਟ ਜਿਹੜੀ ਹੈ ਹੋਈ ਹੈ, ਇਹ 36,69,850 ਕਿੰਨੇ ਅੰਦਾਜ਼ਾ ਇੰਨੇ ਕੁ ਹੈਗੇ ਬਈ 37 ਲੱਖ ਦੇ ਕਰੀਬ ਹੈਗੀ ਹੈ, 36 ਤੋਂ 37 ਲੱਖ, 36,69,850 ਕੇ 950 ਇਹ ਅਮਾਉਂਟ ਉਹਨਾਂ ਵੱਲੋਂ ਡਿਟੈਕਟ ਕੀਤਾ ਗਿਆ, ਜੋ ਆਪਣੀ ਰਿਪੋਰਟ ਵਿੱਚ ਉਹਨਾਂ ਸਬਮਿਟ ਕੀਤਾ। ਇਹ ਬਣਦਾ ਹੈਗਾ ਜੀ ਘਪਲੇ ਵਾਲਾ ਅਮਾਉਂਟ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਿਉਂ ਕੀਤੀ? FIR ਜਿਹੜੀ ਆ ਉਹ ਦਰਜ ਹੋ ਗਈ ਚਾਰ ਲੋਕਾਂ ਦੇ, ਜਿਹਨਾਂ ਚੋਂ ਤਿੰਨ ਰੀਇੰਸਟੇਟ ਹੋ ਗਏ ਸਨ, ਪਰ FIR ਦਰਜ ਹੋ ਗਈ। 5 ਤਰੀਕ ਨੂੰ ਜਿਹੜਾ ਕੋਰਟ ਦੇ ਵਿੱਚ ਹੀਅਰਿੰਗ ਹੋਏਗੀ ਇਸ ਮਾਮਲੇ ਦੀ, ਤੇ ਤੁਸੀਂ ਕਿਉਂ ਪ੍ਰੈਸ ਕਾਨਫਰੰਸ ਕਰ ਰਹੇ ਹੋ? ਤੁਸੀਂ ਰਿਟਾਇਰ ਹੋਏ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਾ ਤੁਹਾਡਾ।
ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਇਨਵਾਈਟ ਕੀਤਾ ਗਿਆ, ਮੈਂ ਆਰਗੇਨਾਈਜ਼ ਨਹੀਂ ਕੀਤੀ। ਇਹ ਇਹਨਾਂ ਵੱਲੋਂ, ਰਵਿੰਦਰ ਸਿੰਘ ਜੀ ਵੱਲੋਂ ਆਉਣ ਗਏ, ਉਹਦੇ 'ਚ ਮੈਨੂੰ ਇਨਵਾਈਟ ਕੀਤਾ। ਉਹਦੀ ਕਲੈਰੀਫਿਕੇਸ਼ਨ ਮੈਂ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਬਾਰੇ ਕੁਐਸਚਨ ਰੇਜ਼ ਹੋਇਆ, ਉਹ ਮੈਂ ਦੇਣੀ ਚਾਹਾਂਗਾ। ਜੋ ਜਥੇਦਾਰ ਸਾਹਿਬ ਹੈੱਡ ਪ੍ਰੀਸਟ ਹੈਗੇ ਨਾ, ਉਹ ਬੜੇ ਸੱਚੇ ਸੁੱਚੇ ਨੇਕ ਇਨਸਾਨ। ਉਹਨਾਂ ਦਾ ਆਫਿਸ ਦੇ ਮਾਮਲੇ 'ਚ ਅਖੰਡ ਪਾਠ ਸਾਹਿਬ ਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈ, ਕੋਈ ਇੰਟਰਫੀਰੈਂਸ ਵੀ ਨਹੀਂ ਹੁੰਦੀ। ਉਹ ਤੇ ਸਿਰਫ ਉੱਥੇ ਪੂਜਾ ਪਾਠ ਵਗੈਰਾ ਲਈ, ਸੇਵਾ ਲਈ ਤਾਇਨਾਤ ਹੈਗੇ ਨੇ ਤੇ ਜੋ ਵੀ ਕੋਈ ਡਿਸੀਜਨ ਹੁੰਦਾ ਪੂਜਾ ਪਾਠ ਧਾਰਮਿਕ ਮਾਮਲੇ ਦਾ, ਉਹ ਉਹਨਾਂ ਕੋਲੋਂ ਪੁੱਛਣਾ ਹੋਵੇ, ਉਹ ਪੰਜ ਪਿਆਰੇ ਦੀ ਮੀਟਿੰਗ ਕਾਲ ਕਰਕੇ ਗੁਰਮਤਾ ਪਾਸ ਕਰਕੇ ਆਫਿਸ ਨੂੰ ਸਬਮਿਟ ਕਰਦਾ, ਅੱਗੋਂ ਆਫਿਸ ਨੇ ਉਹਦੇ ਤੇ ਕਾਰਵਾਈ ਕਰਨੀ ਹੁੰਦੀ ਹੈ।
ਜਿਵੇਂ ਤੁਸੀਂ ਦੱਸਿਆ ਕਿ ਆਫਿਸ ਨੂੰ ਸਬਮਿਟ ਕੀਤਾ ਜਾਂਦਾ, ਅਖੰਡ ਪਾਠ ਸਾਹਿਬ ਵੀ ਤੇ ਇੱਕ ਧਾਰਮਿਕ ਮਾਮਲਾ ਹੈ। ਆਫਿਸ ਵੱਲੋਂ ਜਿਹੜਾ ਰਸੀਦ ਲਿੱਤੀ ਗਈ ਜਾਂ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ, ਉਹਦੇ ਬਾਰੇ ਕੋਈ ਜਾਣਕਾਰੀ ਜਥੇਦਾਰ ਸਾਹਿਬ ਨੂੰ ਨਹੀਂ ਦਿੱਤੀ ਜਾਂਦੀ?
ਨਹੀਂ, ਉਹਦਾ ਕੋਈ, ਤੁਹਾਨੂੰ ਕਹਿੰਦੇ ਉਹਨਾਂ ਦੀ ਕੋਈ ਆਫਿਸ ਦੇ ਕੰਮ ਦੇ ਵਿੱਚ ਉਹ ਨਹੀਂ ਹੈ। ਸਿਰਫ ਉਹਨਾਂ ਦਾ ਉੱਪਰ ਪੂਜਾ ਪਾਠ, ਕੀਰਤਨ ਵਗੈਰਾ ਉਹਦੀ ਸੰਭਾਲ ਕਰਦੇ ਹੈਗੇ। ਉਹਨਾਂ ਦਾ ਇਹਦੇ ਕੋਈ ਲੈਣਾ ਦੇਣਾ ਨਹੀਂ ਹੈ ਜੀ।
ਲੱਗਦਾ ਤੁਹਾਨੂੰ ਕਿ ਜਿਵੇਂ ਤਖ਼ਤ ਸ੍ਰੀ ਹਜੂਰ ਸਾਹਿਬ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਘੁਟਾਲਾ ਸਾਹਮਣੇ ਆਇਆ, ਹੋਰ ਜਗ੍ਹਾ ਤੇ ਵੀ ਇਸ ਤਰ੍ਹਾਂ ਦੇ ਹੁੰਦੇ ਹੋਣਗੇ?
ਹੋਰ ਕਿਧਰੇ ਨਹੀਂ। ਬਾਕੀ ਹੋਰ ਤਰ੍ਹਾਂ ਦੇ ਘੁਟਾਲੇ ਤੇ ਜਗ੍ਹਾ ਹੋਰ ਗੁਰਦੁਆਰਿਆਂ 'ਚ ਹੁੰਦੇ ਨੇ, ਪਰ ਇਹੋ ਜਿਹਾ ਮਾਮਲਾ ਉੱਥੇ ਕਿਸੇ ਹੋਰ ਜਗ੍ਹਾ ਤੇ ਨਹੀਂ ਹੋਇਆ ਜੀ।
ਤੁਸੀਂ ਕਾਫੀ ਦੇਰ ਉੱਥੇ ਸੇਵਾ ਕੀਤੀ ਹੈ ਹਜੂਰ ਸਾਹਿਬ ਦੇ, ਅਖੰਡ ਪਾਠ ਸਾਹਿਬ ਬੁੱਕ ਹੁੰਦੇ ਨੇ, ਪੈਂਡੈਂਸੀ ਹੁੰਦੀ ਹੈ। ਤੁਹਾਡੇ ਮੁਤਾਬਕ ਹੋਰ ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਵੀ ਗੱਲ ਕੀਤੀ ਹੈ, ਉੱਥੇ ਵੀ ਅਖੰਡ ਪਾਠ ਸਾਹਿਬ ਦੀ ਪੈਂਡੈਂਸੀ ਬਹੁਤ ਹੈਗੀ ਹੈ, ਬਹੁਤ ਕਾਫੀ ਲੰਬਾ ਸਮਾਂ ਦਿੱਤਾ ਜਾਂਦਾ। ਇਸ ਲੰਬੇ ਸਮੇਂ ਨੂੰ ਘੱਟ ਕਰਨ ਲਈ ਤੁਹਾਡੇ ਵੱਲੋਂ ਕੋਈ ਸੁਝਾਅ ਹੈਗਾ ਕਿ ਘੱਟ ਤੋਂ ਮਤਲਬ ਕਿ ਜਿਹੜੇ ਲੋਕ ਨੇ ਅਖੰਡ ਪਾਠ ਸਾਹਿਬ ਦੇ, ਕਿਸੇ ਨੂੰ 3 ਮਹੀਨੇ ਦਾ ਟਾਈਮ ਦਿੱਤਾ ਜਾਂਦਾ, ਕਿਸੇ ਨੂੰ 2 ਮਹੀਨੇ ਦਾ ਦਿੱਤਾ, ਇਹ ਪੈਂਡੈਂਸੀ ਜਿਹੜੀ ਇਹਨੂੰ ਘੱਟ ਕਰਨ ਵਾਸਤੇ ਕੀ ਕੁਝ ਹੋਣਾ ਚਾਹੀਦਾ?
ਇਸ ਤਰ੍ਹਾਂ ਜੀ, ਪਹਿਲਾਂ ਇਹ ਕੋਈ 2011 ਦੇ ਵਿੱਚ ਪੈਂਡੈਂਸੀ ਨੂੰ ਘੱਟ ਕਰਨ ਲਈ ਅਸੀਂ ਸੰਤ ਬਾਬਾ ਸੁਖਦੇਵ ਸਿੰਘ ਜੀ ਪੁੱਚੋ ਵਾਲੇ ਹੈਗੇ ਨਾਨਕਸਰ ਵਾਲੇ, ਉਹਨਾਂ ਵੱਲੋਂ ਪਾਠੀ ਸਿੰਘ ਅਸੀਂ ਉੱਥੇ ਬੁਲਵਾਏ ਸੀ। ਕੁਝ ਪੈਂਡੈਂਸੀ ਕਲੀਅਰ ਕਰਨ ਦੀ ਪਹਿਲਾਂ ਵੀ ਪੂਰੀ ਕੋਸ਼ਿਸ਼ ਕਿ 1100 1200 ਕੀਤੇ ਗਏ, ਇੱਕ ਵਾਰੀ 1700 ਕੀਤੇ ਗਏ। ਦੂਜੇ ਮਹਾਂਪੁਰਸ਼ ਹੈਗੇ ਆਪਣੇ ਜਲੰਧਰ ਦੇ ਕੋਲ ਹਾਂ, ਉਹ ਵੀ 1100 ਅਖੰਡ ਪਾਠ ਸਾਹਿਬ ਨਿਸ਼ਕਾਮ ਸੇਵਾ ਆਪਣੇ ਪਾਠੀ ਸਿੰਘ ਇੱਥੋਂ ਸਪੈਸ਼ਲ 250 ਦੇ ਕਰੀਬ ਲੈ ਕੇ ਗਏ, ਉਹਨਾਂ ਨੇ ਕਲੀਅਰ ਕੀਤੇ ਹੈਗੇ ਸੀ। ਕੋਸ਼ਿਸ਼ ਪੂਰੀ ਕੀਤੀ ਜਾਂਦੀ ਵੀ ਸੱਚੀ ਸੁੱਚੀ ਉੱਥੇ ਦੀ ਸੇਵਾ ਕੀਤੀ ਜਾਏ।
ਇਹ ਸਨ ਸਾਡੇ ਨਾਲ ਤਖਤ ਸ੍ਰੀ ਹਜੂਰ ਸਾਹਿਬ ਦੇ ਸਾਬਕਾ ਸੀਈਓ ਡੀਪੀ ਸਿੰਘ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅਖੰਡ ਪਾਠ ਸਾਹਿਬ ਜਿਹੜਾ ਰਖਵਾਇਆ ਜਾਂਦਾ ਇੱਕ ਸੰਗਤ ਵੱਲੋਂ ਆਪਣੀ ਮੁਰਾਦਾਂ ਪੂਰੀਆਂ ਹੋਣ ਜਾਂ ਆਪਣੀ ਸ਼ਰਧਾ ਦੇ ਭਾਵ ਦੇ ਨਾਲ ਰਖਾਇਆ ਜਾਂਦਾ, ਲੇਕਿਨ ਉਸ ਦੇ ਵਿੱਚ ਜੇ ਇਸ ਤਰ੍ਹਾਂ ਦਾ ਕੋਈ ਘੁਟਾਲਾ ਹੁੰਦਾ ਤੇ ਸਿੱਖ ਸੰਗਤ ਜਿਹੜੀ ਹੈ ਉਹਦੇ ਮਨਾਂ ਤੇ ਕਾਫੀ ਜ਼ਿਆਦਾ ਚੋਟ ਜਿਹੜੀ ਹੈ, ਸੱਟ ਜਿਹੜੀ ਹੈ ਉਹ ਲੱਗਦੀ ਹੈ। ਔਰ ਕਿਤੇ ਨਾ ਕਿਤੇ ਡੀਪੀ ਸਿੰਘ ਜਿਹੜੇ ਨੇ ਤਖਤ ਸ੍ਰੀ ਹਜੂਰ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਨੇ ਜਥੇਦਾਰ, ਉਹਨਾਂ ਨੂੰ ਵੀ ਇੱਥੇ ਕਲੀਨ ਚਿੱਟ ਦੇ।